ਹਾਂ ਬਾਕੀ
ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਕੀ ਹਾਲ ਚਾਲ? ਹੋਰ ਅੰਬੂ, ਅੱਜ ਆਏ ਆਪਾਂ ਪ੍ਰੇਮਪੁਰੀ, ਅੰਬੂ ਉਹਨਾਂ ਦੇ ਪਿੰਡ ਦਾ ਮੈਚ ਆ।
ਵਧੀਆ ਜੀ ਵਧੀਆ। ਆਪਣੇ ਪਿੰਡ ਦਾ ਮੈਚ ਅੱਜ, ਬਾਬਾ ਸੁੱਖ ਰੱਖੇ।
ਆ ਵੀਰ ਵੀ ਆਇਆ ਅੰਬੂ ਦਾ। ਹੋਰ ਵੀਰ,
ਆਪਣਾ ਭਰਾ
ਹਾਂ
ਛਾਨੇ ਦੇ ਪਿੰਡ ਦਾ ਮੈਚ ਆ।
ਆ ਬੁੱਢਾ ਭਰਾ ਆ ਵੜ ਦੋ ਮਾੜੀ ਜੀ।
ਬੈਸਟਾਂ ਨੂੰ ਅੱਜ ਆਪਣੀ ਟੀਮ ਦੇ ਤਿੰਨ ਪਲੇਅਰਾਂ ਦੇ ਵੱਡੇ ਮਾਨ ਸਨਮਾਨ ਹੋਣੇ, ਦੋ ਮੋਟਰਸਾਈਕਲਾਂ ਤੇ ਇੱਕ ਵੀਰ ਦਾ ਕੈਂਠੇ ਦਾ। ਰਵੀਰ ਸਰ ਵੀ ਆਏ। ਹੋਰ ਸਰ?
ਆਪਣੇ ਸਾਰੇ ਆਇਆ
ਆਈ ਆ ਹਮਾਰੇ ਪਾਸ ਨਾਮੀ ਨਾਪ ਦੇਂਗੇ ਸਾਰਾ।
ਤੇ ਹੋਰ ਬੈਸਟਾਂ ਨੂੰ ਮੋਟਰਸਾਈਕਲ, ਬੈਸਟਾਂ ਨੂੰ ਮੋਟਰਸਾਈਕਲ, ਦੋ ਦਿਨ ਦਾ ਮੈਚ ਆ, ਪੂਰੀ ਅੱਗ ਨਿਕਲੂਗੀ।
ਬੈਟਰ।
ਮਿਲਦੇ ਤੁਹਾਨੂੰ, ਮਿਲਾਉਂਦੇ ਪੂਰੇ ਪਲੇਅਰਾਂ ਨੂੰ।
ਨਾ ਵਧੀਆ ਜੀ ਵਧੀਆ।
ਹੋਰ ਭਲਵਾਨ ਜੀ, ਪਿੰਡ ਦਾ ਮੈਚ ਕਿੰਨਾ ਕੁ ਪ੍ਰੈਸ਼ਰ ਆ?
ਪ੍ਰੈਸ਼ਰ ਪ੍ਰੂਸ਼ਰ ਨਹੀਂ ਹੈ, ਬਾਬੇ ਦੀ ਕਿਰਪਾ ਨਾਲ ਹਾਰ ਜਿੱਤ ਦੇ ਉੱਪਰ ਵਾਲੇ ਦੀ।
ਹਾਂ, ਤੇ ਆਪਣੀ ਟੀਮ ਦੇ ਪਲੇਅਰਾਂ ਦੇ ਇੰਨੇ ਵੱਡੇ ਮਾਨ ਸਨਮਾਨ ਹੋਣੇ ਚਾਹੁੰਦੇ, ਕੀ ਕਹਿਣ ਕੀ ਕਹਿਣਾ ਚਾਹੋਗੇ?
ਇਹ ਪਹਿਲੀ ਵਾਰੀ ਯੂਪੀ 'ਚ ਹੋ ਰਿਹਾ ਇਦਾਂ, ਬੜੀ ਖੁਸ਼ੀ ਹੋ ਰਹੀ ਆ। ਚਲ ਆਪਾਂ ਦੂਜਿਆਂ ਪਲੇਅਰਾਂ ਦਾ ਹੁੰਦਾ ਇਦਾਂ ਹੁੰਦਾ ਕਿ ਆਪਣਾ ਵੀ ਹੁੰਦਿਆ ਨਾਲ।
ਅੱਛਾ ਅੱਛਾ, ਤੇ ਬੈਸਟਾਂ ਨੂੰ ਮੋਟਰਸਾਈਕਲ ਹੈ, ਪਹਿਲੀ ਵਾਰ ਯੂਪੀ ਦੇ ਮੈਚ ਆ ਰਿਹਾ।
ਹੂੰ ਬੈਸਟ ਨੂੰ ਮੋਟਰਸਾਈਕਲ। ਹਾਂ ਪਹਿਲੀ ਵਾਰੀ, ਬਾਬਾ ਗਾਂਹ ਰੱਖੇ, ਅਗਲੀ ਵਾਰ ਨੂੰ ਹੋਰ ਵੱਡਾ ਕਰਾਂਗੇ।
ਚਲੋ ਮਿਲਾਉਂਦੇ ਤੁਹਾਨੂੰ ਹੋਰ। ਕੂਕਾ ਪੀਣ ਡਿਆ ਜੋ, ਮਿਲੋ ਪਲੇਅਰਾਂ ਨਾਲ। ਹੋਰ ਸੁੱਖ, ਹੋਰ ਵੀਰ ਜੀ, ਅਮਰਨਾ ਵੀਰ ਵੀ ਆਇਆ ਸਾਡਾ।
ਵਧੀਆ ਜੀ।
ਹੋਰ ਵੀਰ ਜੀ, ਵੀਰ ਜੀ ਆ ਲੋਕੀ ਕਮੈਂਟ ਕਰਦੇ ਵੀਰ ਜੀ ਕੈਮਰੇ ਤੋਂ ਸ਼ਰਮਾਉਂਦਾ ਬਹੁਤ ਹੈ, ਕਿਹੜੀ ਗੱਲੋਂ ਕਿਹੜੀ ਗੱਲੋਂ ਵੀਰ?
ਬਹੁਤ ਵਧੀਆ। ਵਾਹ, ਸੰਗ ਲੱਗਦੀ ਆ।
ਸੰਗ ਦੂਰ ਨਹੀਂ ਹੋਣੀ ਹੈ? ਚਲੋ ਠੀਕ ਹੈ। ਸਾਰੀ ਤਿਆਰ ਹੋਣ ਡਈ ਆ। ਮੰਨੂ ਸਰਹਾਲੀ ਵਾਲਾ, ਸਰਲੀ ਵਾਲਾ, ਇਹ ਵੀ ਕੋ ਮਾੜੇ ਟਾਈਮ ਦੇ ਚੱਕਰ 'ਚ ਪਿੱਛੇ ਵਿਛੜ ਗਿਆ ਸੀ, ਹੁਣ ਮੁੰਡੇ ਨੇ ਫੇਰ ਵਾਪਸੀ ਕੀਤੀ ਆ ਯੂਪੀ ਤੋਂ।
ਸਰਲੀ ਵਾਲਾ ਇਹ ਮੁੰਡਾ ਨਵਾਂ ਭਰਤੀ ਕੀਤਾ ਆਪਾਂ, ਵਾਪਸੀ ਕਰ ਲਈ ਆ, ਕੋਈ ਚੱਕਰ ਨਹੀਂ। ਉਹ ਗਿਆਰਾਂ ਨੰਬਰ ਕਿਹਦੀ ਆ? ਇਹ ਤੇ ਮੇਰੀ ਨਹੀਂ ਆ, ਉਹਦਾ ਨਹੀਂ ਮੰਨ ਯਾਰ, ਮੇਰਾ ਫੋਨ ਕਿਤੇ ਮੈਨੂੰ ਪਤਾ ਮੇਰੇ ਫੋਨ ਨੰਬਰ ਕੀ।
ਆ ਆਪਣਾ ਅੰਬੂ, ਕਿੱਦਾਂ ਅੰਬੂ ਪਿੰਡ ਦਾ ਮੇਲਾ ਪਊ ਤੱਕ?
ਵਧੀਆ ਹੱਥ ਨੂੰ ਬਾਬਾ ਸੁੱਖ ਰੱਖੇ।
ਆ ਆਪਣੇ ਮੁੰਡੇ ਵਾਮਾ ਪਾਉਂਦਾ ਆ, ਸੂਰਜ ਕਹਿੰਦੇ ਕੰਬੋ ਨਾਲ ਸੁੱਖ। ਆਪਣੀ ਟੀਮ 'ਚ ਮਹਿਕ ਪੱਤਰ ਤੇ ਭੀਮ ਸੁਰ ਸਿੰਘ ਵੀ ਖੇਡਣ ਡਿਆ ਵਾ। ਮਿਲਾਉਂਦੇ ਤੁਹਾਨੂੰ ਆਹ ਆਪਣਾ ਨਮਨ, ਇਹਨੂੰ ਤਾਂ ਜਾਣਦੇ ਹੋਗੇ, ਛਾਤੀ ਮੈਨ
ਛਾਤੀ ਦੀ ਲੱਖ ਵਾੜਨੀ ਆ ਦੀ ਲਾੜੀ।
ਆ। ਰਘਵੀਰ ਸਰ ਵੀ ਆਏ ਆਪਣੇ ਅੱਜ। ਕਹਿੰਦੇ ਮਨੋਜ ਮਿਸਲੇ ਦਾ ਸਨਮਾਨ ਹੋਣਾ ਵਾ ਮੋਟਰਸਾਈਕਲ ਨਾਲ। ਕਿੱਦਾਂ ਉਸਤਾਦ?
ਬਾ ਬੜੀਆ ਉਸਤਾਦ, ਤੂੰ ਸੁਣਾ, ਕੀ ਹਾਲ ਹੈ?
ਮਨੋਜ ਯੂਪੀ ਦੀ ਸ਼ਾਨ, ਯੂਪੀ ਦੀ ਸ਼ਾਨ ਭਰਾ ਸਾਡਾ।
ਇਹ ਯੂਪੀ ਤੇ ਵਸ ਗਿਆ ਪੱਕੀ ਪੱਕੇ ਤੌਰ ਤੇ ਹਰਿਆਣਾ ਛੱਡ ਕੇ।
ਪੱਕੇ ਹੀ ਆ ਗਏ ਯੂਪੀ ਦੇ।
ਹਾਂਜੀ ਹਾਂਜੀ,
ਓਏ।
ਅੰਬੂ ਆਇਆ ਕਹਿੰਦੇ ਆਪਣਾ ਯੂਪੀ ਵਾਲਾ, ਪੱਕੇ ਤੌਰ ਤੇ ਡੀਏਵੀ ਦੀ ਟੀਮ ਚੋਂ ਖੇਡਦਾ ਗੱਗੀ ਵਾਲੀ ਚੋਂ। ਹੋਰ ਭਾਜੀ? ਆ ਛਾਨਾ ਜੂ ਛਾਨਾ ਯੂਪੀ ਵਾਲਾ ਨਾਲ ਮੈਂ ਮੈਂ ਪੱਤਰਾਂ ਵਾਲਾ ਆਇਆ
ਨਹੀਂ ਮਹਿਕ ਪੱਤਰਾਂ ਵਾਲਾ ਸੱਦਿਆ ਸਪੈਸ਼ਲ, ਇੱਥੇ ਰੱਖੀ ਬਸ। ਮਹਿਕ ਪੱਤਰਾਂ ਵਾਲਾ ਸੱਦਿਆ ਸਪੈਸ਼ਲ।
ਆਪਣੀ ਟੀਮ ਚੋਂ। ਛਾਨੇ ਦੇ ਪਿੰਡ ਮੈਚ ਆ, ਪੂਰੀ ਅੱਗ ਨਿਕਲੂਗੀ।
ਪੂਰੀ ਪੂਰੀ
ਮੈਂ ਇੱਕ ਪੱਤਰ ਭਾਜੀ ਆਇਆ ਯੂਪੀ ਦੀ ਟੀਮ ਚ। ਕਿੱਦਾਂ ਭਾਜੀ, ਕਿੱਦਾਂ ਆਏ ਯੂਪੀ?
ਠੀਕ ਆ ਭਾਜੀ।
ਪਹਿਲਾਂ ਆਏ ਕਿ ਪਹਿਲੀ ਵਾਰ ਆਏ ਜੋ ਕਿੱਦਾਂ ਪਹਿਲਾਂ ਵੀ?
ਮੈਂ ਭਾਈ ਪਹਿਲਾਂ ਇੱਕੀ ਬਾਈ ਚ ਆਇਆ ਸੀ ਭਾਈ ਪਹਿਲਾਂ, ਤੇ ਉਸ ਤੋਂ ਬਾਅਦ ਭਾਈ ਹੁਣ ਆਇਆ ਕਮਲ ਦਾ।
ਅੱਛਾ ਅੱਛਾ ਅੱਛਾ, ਤੇ ਆ ਰਿਹਾ ਮਜ਼ਾ?
ਹਾਂਜੀ ਹਾਂਜੀ ਭਾਈ, ਪੂਰਾ ਭਾਈ ਆਦਰ ਮਾਣ ਭਾਈ ਬਹੁਤ ਕਰਦੇ ਭਾਈ ਹੋਣੀ ਹਨਾ, ਜਿੱਦਾਂ ਕਿ ਆਪਾਂ।
ਹੋਰ ਇਦਾਂ ਤੁਸੀਂ ਯੂਪੀ ਆਏ ਜੋ, ਯੂਪੀ 'ਚ ਤੇ ਪੰਜਾਬ 'ਚ ਕਿੱਦਾਂ ਫਰਕ? ਲੋਕੀ ਕਹਿੰਦੇ ਕਿ ਯੂਪੀ 'ਚ ਭਈਏ ਆ ਜਿੱਦਾਂ, ਯੂਪੀ 'ਚ ਪੰਜਾਬੀ ਕੀ- ਅਹ ਮੇਲਾ ਵੇਖ ਕੇ ਕਿੱਦਾਂ ਲੱਗਦਾ ਤੁਹਾਨੂੰ?
ਨਹੀਂ ਭਾਈ, ਪੰਜਾਬੀਆਂ ਬਹੁਤ ਉਸਤਾਦ, ਦੇਖੋ ਤੁਸੀਂ ਉਧਰ ਕਿੰਨਾ ਟੂਰਨਾਮੈਂਟ ਭਰਿਆ ਹੋਇਆ ਹਨਾ, ਪੰਜਾਬੀ ਵੀ ਬਹੁਤ ਆ, ਪਰ ਇਹਨਾਂ ਪੰਜਾਬ 'ਚ ਤਾਂ ਭਾਈ ਹਨਾ ਪੰਜਾਬੀ ਆਮ ਗੱਲ ਆ ਵੀ ਹੋਣਗੇ ਜ਼ਿਆਦਾ, ਤੇ ਦੂਸਰੇ ਸਟੇਟ ਕਰਕੇ ਹਨਾ ਕਿ ਥੋੜਾ ਜਿਹਾ ਫਰਕ ਪੈਂਦਾ, ਪਰ ਪੰਜਾਬੀ ਇੱਧਰ ਵੀ ਬਹੁਤ ਆ ਭਾਈ।
ਇਹਦੇ ਪ- ਪਿਆਰ ਦੇ ਕਰਕੇ ਮੁੰਡਾ ਮੈਚ ਬੜੇ ਮੈਂ ਛੱਡ ਕੇ ਬੰਦਾ ਸਪੈਸ਼ਲ ਆਇਆ ਹੈ,
ਪਿਆਰ ਆ ਕਹਿੰਦੇ ਛਾਨੇ ਨਾਲ।
ਕਦੇ ਪਿਆਰ ਵੀ ਵਿਖਾਉਣਾ ਪੈਂਦਾ ਹੈ।
ਬਹੁਤ ਬਹੁਤ ਗੋਲੀ ਪਾਈ ਆ ਸੱਚੀ।
ਨਹੀਂ, ਮੈਂ ਕਿਹਾ ਮੈਂ ਕਿਹਨੂੰ ਕਰਨਾ ਕਰਨਾ ਕਰ। ਓਏ ਆ ਮਾੜੋ ਭਲਵਾਨ ਦੇ ਆ ਤੈਨੂੰ ਬੇਵਾ
ਤੇ ਭਾਈ ਬਾਹਰ ਕਿੰਨੀਆਂ ਕੰਟਰੀਆਂ 'ਚ ਖੇਡ ਆਏ ਹੋ?
ਮੈਂ ਭਾਈ ਦੋ ਵਾਰੀ ਨਿਊਜ਼ੀਲੈਂਡ ਗਿਆ ਭਾਈ, ਇੱਕ ਵਾਰੀ ਕੈਨੇਡਾ ਭਾਈ।
ਹਾਂਜੀ। ਅੱਛਾ ਅੱਛਾ।
ਇੰਟਰਨੈਸ਼ਨਲ ਪਲੇਅਰ ਸੱਦਿਆ ਆਪਾਂ ਦੋ ਦੋ ਦੋਏ
ਇੰਟਰਨੈਸ਼ਨਲ ਕਬੱਡੀ ਪਲੇਅਰ ਭਾਈ।
ਲੋਕ ਲਾਉਣਾ ਫਿਰ ਜਾ।
ਦੋ ਇੰਟਰਨੈਸ਼ਨਲ ਪਲੇਅਰ ਸੱਦਿਆ ਆਪਾਂ ਪਹਿਲੀ ਵਾਰ ਯੂਪੀ ਚ ਆਪਣੇ ਆਏ ਆ।
ਹਾਂ, ਆਪਣੇ ਉਹ ਦੂਜਾ ਖੇਡਣ ਡਿਆ ਵਾ ਭੀਮ ਸੁਰ ਸਿੰਘ ਵਾਲਾ ਵੀ ਖੇਡਣ ਡਿਆ ਆਪਣੀ ਟੀਮ 'ਚ।
ਆ ਪਲਾ ਭੀਮ ਸੋਰ ਸਿੰਘ ਵਾਲਾ। ਹਾਂ,
ਮਿਲਾਉਂਦੇ ਭਾਈ ਨਾਲ ਵੀ। ਹਾਂਜੀ, ਆ ਮਨੋਜ ਵੀਰ, ਇਹਨਾਂ ਦਾ ਮੋਟਰਸਾਈਕਲ ਦਾ ਮਾਨ ਸਨਮਾਨ ਹੋਣਾ ਯੂਪੀ ਦੀ ਟੀਮ 'ਚੋਂ। ਕਿੱਦਾਂ ਭਾਜੀ, ਕੀ ਵੀ
ਵਧੀਆ ਭਾਈ ਯਾਰ, ਤੂੰ ਸੁਣਾ।
ਕਿੱਦਾਂ ਲੱਗਣ ਡਿਆ ਮੋਟਰਸਾਈਕਲ ਮਾਨ ਸਨਮਾਨ 'ਚ ਹੋਣਾ?
ਭਰਾਵਾਂ ਦੀ ਦੁਆ, ਹੋਰ ਕੀ ਹੈ ਯਾਰ।
ਅੱਛਾ।
ਕਿਉਂ
ਭਰਾ ਹੀ ਹੈ ਭਰਾ, ਮਿਹਨਤ ਕੀਤੀ ਭਰਾ ਨੇ। ਚਲੋ ਮੁੱਲ ਪੈਣ ਡਿਆ, ਮਿਹਨਤ ਬਹੁਤ ਕੀਤੀ ਭਰਾ ਆਪਣੇ ਸ਼ੁਰੂ ਤੋਂ ਹੀ।
ਸਾਜਨ ਵੀਰ, ਸਾਜਨ ਵੀਰ ਨਾਲ ਕਿੱਦਾਂ ਪਿਆਰ ਮੁਹੱਬਤ ਕਿੱਦਾਂ ਪਿਆ?
ਮੈਂ
ਗੁਰ ਗੁਰਦਾਸਪੁਰ ਦਾ ਵਾ, ਤੁਸੀਂ ਪ- ਹਰਿਆਣੇ ਦੇ ਤੇ ਆਏ ਰਹਿਣ ਯੂਪੀ ਡੇ ਜੋ।
ਆਪਣਾ ਪੰਦਰਾਂ ਪੰਦਰਾਂ ਚ ਪਿਆ ਸੀ, ਉਦੋਂ ਮੈਂ ਪਲੱਸ ਟੂ ਚ ਹੁੰਦਾ ਹਾਂ, ਖਰੇ ਪਲੱਸ ਵਨ ਚ ਜਦੋਂ ਆਇਆ ਨਾ, ਇਹ ਉਦੋਂ ਸੱਤਰ ਕਿਲੋ ਦਾ ਹੁੰਦਾ ਸੀ, ਮਿਹਨਤ ਕਰਦਾ ਸੀ ਬੜੀ ਵਧੀਆ।
ਹਾਂ। ਅੱਛਾ ਅੱਛਾ।
ਤੇ ਉਸ ਤੋਂ ਬਾਅਦ ਆਪਣਾ ਏਦਾਂ ਪਿਆਰ, ਉਦੋਂ ਆਪਾਂ ਆਪਣੀ ਯਾਰੀ ਨਹੀਂ ਹੁੰਦੀ, ਆਪਾਂ ਇੱਕ ਦੂਜੇ ਨੂੰ ਜਾਣਦੇ ਹਾਂ, ਇਹਦੇ ਯਾਰ ਵੱਖਰੇ ਹੁੰਦੇ, ਮੇਰੇ ਵੱਖਰੇ ਹੁੰਦੇ।
ਅੱਛਾ।
ਬਾਅਦ ਵਿੱਚ ਆਪਣਾ ਪਿਆਰ ਜ਼ਿਆਦਾ ਪੈ ਗਿਆ, ਪਰ ਆਪਾਂ ਜਾਣਦੇ ਇੱਕ ਦੂਜੇ ਨੂੰ ਦੋ ਹਜ਼ਾਰ ਪੰਦਰਾਂ ਤੋਂ ਹੀ ਆ, ਫੱਕਰ ਬੰਦੇ ਆ ਭਰਾ।
ਦੋਵੇਂ ਵੀਰ ਆ, ਮਨੋਜ ਵੀਰ ਹਰਿਆਣੇ ਤੋਂ ਆ, ਸਾਜਨ ਵੀਰ ਪੰਜਾਬ ਗੁਰਦਾਸਪੁਰ ਤੋਂ ਆ। ਰਹਿਣ ਯਾ- ਹੁਣ ਯਾਰੀ ਨਿਭਾਉਣ ਯੂਪੀ ਜਿਹੜਾ ਹੈ।
ਰਹਿੰਦੇ ਯੂਪੀ ਸੇ ਹੈ।
ਰਹਿੰਦੇ ਯੂਪੀ ਦੇ ਇੱਥੇ ਸਭ ਕਰਾਂਗੇ।
ਯਾਰ ਇਹ ਭਰਾ ਹੀ ਆਪਣੇ, ਇੱਕ ਆਪਣਾ ਭਰਾ ਬੈਠਾ ਪਿੱਛੇ
ਭਰਾ ਹੀ ਆ ਭਰਾ,
ਆ ਸੁੱਖ ਯੂਪੀ ਵਾਲਾ
ਸੁਖੀ ਕਲਾ।
ਜਿਹੜੇ ਬਣ ਗਏ ਬਣ ਗਏ।
ਤੇ ਪਿੱਛੇ ਅੰਬੂ ਵੀ ਆ ਗਿਆ।
ਠੀਕ ਹੈ ਵੀ ਹਜੇ ਚਲੋ ਮੌਕਾ ਮਿਲਦਾ ਹੀ ਬਾਈ, ਪਰ ਜਦੋਂ ਪਲੇਅਰ ਜ਼ਿਆਦਾ ਹੁੰਦੇ ਆ ਫਿਰ ਵਿੱਚ ਮੌਕਾ ਨਹੀਂ ਮਿਲਦਾ ਬਾਈ, ਕਿਉਂਕਿ ਜਿਹੜੇ ਹੁਣ ਆਪਣੇ ਤੋਂ ਸੀਨੀਅਰ ਆ ਪਹਿਲਾਂ ਉਹਨਾਂ ਨੂੰ ਹੀ ਮੌਕਾ ਮਿਲਦਾ ਹਨਾ।
ਹਾਂਜੀ ਹਾਂਜੀ।
ਤਾਂ ਕਰਕੇ ਭਾਈ ਜਿਹੜੀਆਂ ਟੀਮਾਂ ਵਧੀਆ ਬਣਦੀਆਂ ਹਨਾ, ਪੰਜਾਬ ਦੀਆਂ ਜਿਹੜੀਆਂ ਹੁਣ ਟੀਮਾਂ ਸਾਰੀਆਂ ਨਵੀਆਂ ਬਣਦੀਆਂ, ਨਵੇਂ ਪਲੇਅਰ ਖੇਡਦੇ ਆ ਤੇ ਪੁਰਾਣੇ ਵੀ ਹੈਗੇ ਜਿੱਦਾਂ ਵਿੱਚ, ਪਰ ਨਵੇਂ ਖੇਡਣ ਕਰਕੇ ਕੀ ਆ, ਉਹਦੇ 'ਚ ਮੌਕਾ ਬਹੁਤ ਆ ਭਾਈ।
ਅੱਛਾ ਅੱਛਾ।
ਹਾਂਜੀ, ਹੁਣ ਜੇ ਭਾਈ ਮੰਨ ਲਓ ਆਪਾਂ ਖੜ ਕੇ ਮੁੜਨਾ ਤੇ ਹਨਾ, ਉਹਦਾ ਕੀ ਫਾਇਦਾ?
ਸਹੀ ਗੱਲ ਹੈ।
ਉਹਦੇ ਨਾਲ ਤਾਂ ਇਹ ਚੰਗਾ ਨਾ ਭਾਈ ਆਪਾਂ ਕੀ ਕਹਿੰਦੇ ਨੇ ਹਨਾ, ਭਾਵੇਂ ਮਾੜੀ
ਆਉਂਦੇ ਸਾਲ ਵੀ ਕੈਨੇਡਾ ਖੇਡੋਗੇ ਹੈਂ?
ਭਾਈ ਦੇਖੋ ਜਿੱਦਾਂ ਮਹਾਰਾਜ ਨੂੰ ਮਨਜ਼ੂਰ ਹੋਇਆ ਭਾਈ।
ਬਾਬਾ ਮਿਹਰ ਰੱਖੇ ਹੈਂ। ਇੱਕ ਸੀਜ਼ਨ ਤੇ ਲਾਏ, ਦੋ ਸੀਜ਼ਨ ਨਿਊਜ਼ੀਲੈਂਡ ਦੇ ਨਾ।
ਹਾਂਜੀ ਭਾਈ, ਜਿੱਦਾਂ ਮਹਾਰਾਜ ਨੂੰ ਮਨਜ਼ੂਰ ਹੋਇਆ ਭਾਈ ਉਦਾਂ ਹੀ ਹੋਣਾ।
ਚਲੋ, ਸੱਟ ਤੋਂ ਬਾਅਦ ਹੁਣ ਰਿਕਵਰੀ ਰਿਕਵਰੀ ਕੀਤੀ ਹੈ ਨਾ?
ਹਾਂਜੀ ਭਾਈ, ਹੁਣ ਥੋੜਾ ਜਿਹਾ ਭਾਈ ਸੈੱਟ ਜਿਹਾ ਹੋਇਆ ਫਿਰ ਭਾਈ ਸੱਟ ਯਾਰ ਭਾਈ ਲੱਗਦੀ ਰਹਿੰਦੀ ਖੇਡਦੇ ਖੇਡ ਹਨਾ, ਰੋਜ਼ ਸਾਲਾ ਕਿਸੇ ਨਾ ਕਿਤੇ ਕੋਈ ਨਾ ਕੋਈ ਹੋ ਹੀ ਜਾਂਦਾ ਭਾਈ।
ਲੱਗ ਹੀ ਜਾਂਦੀ ਹੈ। ਸਹੀ ਗੱਲ ਆ। ਤੇ ਬੈਸਟ ਕਿੱਦਾਂ ਆਖਿਆ ਰਹਿ ਰਹਿ ਗਏ ਕਿੱਦਾਂ ਟਰੈਕਟਰ ਤੋਂ?
ਬੈਸਟ ਭਾਈ ਮੈਂ ਉਦੋਂ ਮਤਲਬ ਬੁਲਟ ਤੋਂ ਇੱਕ ਗੱਡੀ ਤੋਂ ਰਹਿ ਗਿਆ ਸੀ। ਬੁਲਟ ਭਾਈ ਦੀਆਂ ਮਤਲਬ ਬਾਰਾਂ ਚੋਂ ਬਾਰਾਂ ਸੀ ਉਦੋਂ, ਮੇਰੀਆਂ ਚੌਦਾਂ ਚੋਂ ਗਿਆਰਾਂ ਕੇ ਖਰੇ ਬਾਰਾਂ ਸੀ ਭਾਈ।
ਇੱਕ ਬੁਲਟ ਨਿਕਲ ਗਿਆ, ਇੱਕ ਬੁਲਟ। ਹਾਂਜੀ। ਅੱਛਾ, ਟਰੈਕਟਰ ਜਿੱਤ ਜਾਣਾ ਹੈ।
ਹਾਂਜੀ ਭਾਈ, ਪਰ ਭਾਈ ਜਿੱਦਾਂ ਹਨਾ ਜੋ ਕਿਸਮਤ ਆ ਉਹੀ ਮਿਲਦਾ।
ਚਲੋ, ਸਹੀ ਗੱਲ। ਅੱਜ ਵੀ ਹੈਗੇ ਮੋਟਰਸਾਈਕਲ ਬੈਸਟਾਂ ਨੂੰ।
ਦੇਖੋ ਭਾਈ ਕੀ ਬਣਦਾ, ਆਪਦੇ ਵੱਲੋਂ ਤਾਂ ਆਪਾਂ ਪੂਰਾ ਜ਼ੋਰ ਮਾਰਨਾ ਹੈ, ਅੱਗੇ ਜਿੱਦਾਂ ਮਹਾਰਾਜ ਨੂੰ ਮਨਜ਼ੂਰ।
ਬਾਬਾ ਸੁੱਖ ਰੱਖੇ। ਹਾਂਜੀ ਹਾਂਜੀ। ਚਲੋ।
ਫਾਈਟ ਫਾਈਟ ਮਾਰੇਗਾ, ਫਾਈਟ ਲਾਈਕ ਜਿੰਨਾ ਜ਼ੋਰ ਜ਼ਿਆਦਾ ਹੋਏਗਾ, ਜਿੰਨਾ ਜ਼ੋਰ ਤੇ ਮੁੱਕੀ ਮਾਰ ਦੇ ਵਿੱਚ ਮੁੱਕੀ। ਚਾਰ ਪੰਜ
ਉਸ ਕੈਟੇਗਰੀ ਚ ਆ ਗਏ ਤੁਸੀਂ, ਠੀਕ ਹੈ?
ਅੰਬੂ ਕਿੱਧਰ ਆ ਦੀ ਟੀ-ਸ਼ਰਟ?
ਡਰ ਕੇ ਨਹੀਂ, ਵੇਰ ਕੇ ਮੇਰੀ ਜਾਨ, ਪੂਰਾ ਤਿਆਰ ਹੋ ਕੇ, ਠੀਕ ਹੈ?
ਸੁੱਖਾ ਫੜੋ।
ਬਸ ਆਪਣੇ ਵੱਲ ਇਮੋਸ਼ਨ ਬਣਾ ਤੇ ਪੈਣਾ ਪੈਣਾ, ਨਹੀਂ ਤੇ ਨਹੀਂ। ਫਿਫਟੀ ਫਿਫਟੀ ਨਾ ਹੋਇਆ ਕਰ, ਆਪਣੇ ਆਪ 'ਚ ਡਬਲ ਨਾ ਹੋਇਆ ਕਰ।
ਮੋਟਰ ਸਾਹਿਬ ਆ ਗਏ ਆ, ਇਹਨਾਂ ਸਾਡੇ ਕਲੱਬ ਨੂੰ ਦੋ ਤਿੰਨ ਮੋਟਰਸਾਈਕਲਾਂ ਦਿੱਤੀਆਂ ਵਾ। ਹੋਰ ਭਾਜੀ,
ਦੇ ਤੇ ਪਰ ਦੇ ਹੀ ਦਿੱਤੀਆਂ।
ਪ੍ਰਮੋਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਸਾਡੇ ਪਲੇਅਰਾਂ ਪਲੇਅਰਾਂ ਦਾ ਮੁੱਲ ਪਾਇਆ ਵਾ। ਤੇ ਆਇਓ ਚੱਲੀਏ, ਚੱਲੀਏ ਗਰਾਊਂਡ,
ਉਹ ਉੱਥੇ ਖਲਾ ਦਾਂਗੇ ਸਾਨੂੰ ਵੀ ਕਦੀ ਥਾਰ ਦੀ ਚਾਬੀ ਲੈ ਲਈ ਇੱਕ।
ਚੱਲ ਗਰਾਊਂਡ ਚੱਲੀਏ। ਨਮਨ ਦੇ ਆਪਾਂ ਚੱਲੇ ਗਰਾਊਂਡ ਦੇ। ਨਮਨ
ਤੇ ਸੂਰਜ ਆ ਗਿਆ ਕੰਬੋਜ ਪਰਿਵਾਰ ਦਾ। ਲੈ ਵੀ ਸੂਰਜ ਫਤਿਹ ਸਾਂਝੀ ਕਰੀ ਆ ਤੋੜ ਤੁਰਿਆ ਆਉਂਦਾ। ਇਹ ਆ ਗਿਆ ਛੋਟਾ ਸੁੱਖ ਤੇ ਪਿੱਛੇ ਨਿਗਾਹ ਭੱਜਦੀ ਹੈ ਹਰਪ੍ਰੀਤ ਸਿੰਘ ਦਾ ਪੁੱਤ, ਸੋ ਪਰਿਵਾਰ ਦਾ ਮੰਨਾ ਹੀ ਗਰਾਊਂਡ ਦੇ ਵਿੱਚ ਐਂਟਰੀ ਕਰ ਗਿਆ ਹੈ। ਆਹ ਚੋਟੀ ਦੇ ਮੱਲ ਯੂਪੀ ਦੇ ਆ ਗਏ ਹੈ, ਜਿਨ੍ਹਾਂ ਨੇ ਬਾਗੜੀਆਂ ਦੇ ਵਿੱਚ ਬੱਲੇ ਬੱਲੇ ਕਰਾ ਲਈ ਹੈ। ਤੇ ਯੂਪੀ ਦਾ ਨਾਮ ਭੁੱਲਰ ਸਾਹਿਬ ਜੀ ਸੁਨਹਿਰੇ ਅੱਖਰਾਂ ਦੇ ਲਿਆ ਕੇ ਖੜਾ ਕਰ ਦਿੱਤਾ ਹੈ। ਤੇ ਅਗਲੀਆਂ ਸਾਰੇ ਪਲੇਅਰ ਰਹਿੰਦੇ ਪਲੇਅਰ ਜਿਹੜੇ ਗਰਾਊਂਡ 'ਚ ਆ ਜਾਣ। ਅੱਜ ਮੰਨੇ ਦਾ ਸਨਮਾਨ ਮੋਟਰਸਾਈਕਲ ਦੇ ਨਾਲ ਹੈ। ਲੇਕਿਨ ਮੰਨੇ ਮੁਬਾਰਕਬਾਦ ਹੈ। ਇਹ ਜਿਹੜੇ ਸਨਮਾਨ ਹੈ ਇਹ ਬੜੇ ਔਖੇ ਮਿਲਦੇ ਆ, ਬੜੀਆਂ ਮਿਹਨਤਾਂ ਕਰਨੀਆਂ ਪੈਂਦੀਆਂ। ਤੇਰੇ ਮਾਪਿਆਂ ਨੂੰ ਮੁਬਾਰਕਬਾਦ ਹੈ, ਤੇਰੇ ਉਸਤਾਦ ਨੂੰ ਮੁਬਾਰਕਬਾਦ ਹੈ। ਵੀ ਸਾਡੇ ਮੰਨੇ ਦਾ ਸਨਮਾਨ ਸਾਡਾ ਬ੍ਰਹਮ ਬੱਲ ਤੇ ਨਾਲ ਦੀਪ ਬਾਜਵਾ ਇਹਨਾਂ ਵੀਰਾਂ ਵੱਲੋਂ ਕੀਤਾ ਜਾ ਰਿਹਾ ਹੈ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਆਹ ਸਾਡੇ ਕਮੇਟੀ ਮੈਂਬਰ ਨੇ ਬਾਈ ਜਸਵੰਤ ਸਿੰਘ ਜੀ ਭੁੱਲਰ, ਬਾਈ ਸਰਬਜੀਤ ਸਿੰਘ ਜੀ ਛੱਪਾ, ਲਹਿਮਰ ਸਿੰਘ ਜੀ ਡਰਾਈਵਰ, ਬਾਈ ਬਿੰਦਰ ਸਿੰਘ ਜੀ ਖੈਰੀ ਖੱਤੇ ਵਾਲੇ, ਬਾਈ ਸਿੰਘ ਜੀ
ਮੈਂ ਇੱਕ ਪੱਤਰ ਆ ਗਿਆ ਇੰਟਰਨੈਸ਼ਨਲ ਪਲੇਅਰ। ਕੌਣ? ਮੈਂ ਇੱਕ ਪੱਤਰ
ਮੈਂ ਇੱਕ
ਮੈਂ ਪੱਤੜ ਆ ਗਿਆ ਮੇਰੇ ਮਿੱਤਰੋ, ਇੰਟਰਨੈਸ਼ਨਲ ਕਬੱਡੀ ਪਲੇਅਰ ਮੈਂ ਪੱਤੜ ਵੀ ਤੁਰਿਆ ਆਉਂਦਾ ਹੈ। ਸ਼ਾਨੇ ਨੇ ਟੀਮ ਦਾ ਪਤੰਦਰ ਨੇ ਥੰਮ ਖੜੇ ਕੀਤੇ ਹੈ। ਸ਼ਰਨਜੀਤ ਸਿੰਘ ਗੁਰਬਾਜ ਕੈਨੇਡਾ, ਗੁਰਲਾਲ ਕੈਨੇਡਾ ਤੇ ਜੋਬਨ ਆਸਟ੍ਰੇਲੀਆ ਤੇ ਬਲਦੇਵ ਆਸਟ੍ਰੇਲੀਆ ਤੇ ਚੰਨਾ ਮਾਨ ਭਰਾ ਕਹਿੰਦੇ ਫੁੱਲ ਪ੍ਰਮੋਟਰ ਹੈ। ਉਧਰ ਕਹਿੰਦੇ ਜਦੋਂ ਯੂਪੀ ਦੇ ਵਿੱਚ ਟਰੈਕਟਰ ਜਾਂਦੇ ਆ ਨਾ ਤੇ ਪਤੰਦਰਾ ਪ੍ਰੇਮਪੁਰੀ ਵਾਲੇ ਟਰੈਕਟਰ ਪਛਾਣੇ ਕਿੱਥੋਂ ਜਾਂਦੇ, ਜਹਾਜ਼ ਲਿਖਾਈ ਫਿਰਦੇ ਆ, ਆਹ ਜਹਾਜ਼ ਲਿਖਾਈ ਫਿਰਦੇ ਆ। ਇਹ ਪ੍ਰੇਮਪੁਰੀ ਵਾਲੇ ਭਰਾਵਾਂ ਦੇ ਟਰੈਕਟਰ ਹੈ। ਲਓ ਭਾਗ ਸਿੰਘ ਦਾ ਪੁੱਤ ਵੀ ਆ ਗਿਆ ਮੇਰੇ ਮਿੱਤਰੋ, ਸੁੱਖ ਯੂਪੀ ਵਾਲਾ, ਤੇ ਅਮਰਤ ਬਾਪੂ ਦਿਆਲ ਸਿੰਘ ਦਾ ਪੋਤਾ ਵੀ ਅੱਜ ਆਇਆ ਮੇਰੇ ਮਿੱਤਰੋ, ਤੇ ਮਨੋਜ ਪਿਛਲਾ ਵੀ ਆਇਆ ਜਿਹਨੇ ਕਬੱਡੀ ਯੂਪੀ ਦੀ ਸਾਹਮਣੇ ਮੇਰੇ ਮਿੱਤਰੋ। ਤੇ ਪਿੱਛੇ ਝਾਕ ਵੱਜਦੀ ਹੈ, ਜੰਗਪੁਰੀਆ ਤਲਰ ਆ ਗਿਆ ਜਿਹਨੂੰ ਡੁੱਬੇ ਦੇ ਵਿੱਚ ਮੋਟਰਸਾਈਕਲ ਦਿੱਤੀ ਗਈ ਹੈ, ਤੇ ਭੁੱਲਰਾਂ ਦਾ ਸ਼ਾਨਾ ਵੀ ਆ ਗਿਆ ਮੇਰੇ ਮਿੱਤਰੋ। ਐ ਚੋਟੀ ਦਾ ਮੈਚ ਖੇਡਿਆ ਜਾਣਾ ਹੈ ਤੇ ਚੋਟੀ ਦੀ ਬੱਲੇ ਬੱਲੇ ਹੋਣੀ ਹੈ। ਇੱਕ ਪਾਸੇ ਬਾਬਾ ਪਾਲਾ ਜੀ ਕਬੱਡੀ ਕੱਪ ਤੇ ਦੂਜੇ ਪਾਸੇ ਮੀਰੀ ਪੀਰੀ ਖਾਲਸਾ ਕਬੱਡੀ ਅਕੈਡਮੀ ਨਵਾਬ ਦੀ ਟੀਮ ਹੈ। ਆ ਗਿਆ ਬਾਬਾ ਜੀ ਸ਼ਾਨਾ, ਆਹ ਸਾਹਮਣੇ ਸੁੱਖ ਯੂਪੀ ਵਾਲਾ, ਸੁੱਖ ਯੂਪੀ ਵਾਲਾ, ਸੁੱਖ
ਪਹਿਲਾ ਮੈਚ ਆਪਣੀ ਟੀਮ ਜਿੱਤ ਗਈ ਆ,
ਪੂਰਾ ਪਿੰਡ ਮੱਚਿਆ ਪਿਆ ਨੇ। ਓਏ ਲਿਮਕਾ ਲੈ ਕਹੀਂ, ਲਿਮਕਾ ਲਿਮਕਾ।
ਟੀਮ ਜਿੱਤ ਗਈ ਆਪਣੀ।
ਪੂਰਾ ਫੇਟਿਆਂ ਨੂੰ ਪੂਰਾ।
ਆਪਾਂ ਨਹਾ ਨੂੰ ਕੇ ਚੱਲੇ ਆ ਹੋਟਲ 'ਚ, ਨਾਲ ਕਮਲ ਭਾਈ। ਹੋਰ ਕਮਲ ਜੀ, ਕਿੱਦਾਂ ਦਾ ਰਿਹਾ ਮੈਚ?
ਕੋਈ ਨਹੀਂ।
ਵਧੀਆ ਰਿਹਾ ਜੀ। ਅੰਕਲ ਨੂੰ ਦਿਖਾਓ, ਅੰਕਲ ਸਰਪੰਚ ਸਾਹਿਬ ਨੂੰ ਦਿਖਾਓ। ਸਰਪੰਚ ਸਾਹਿਬ ਆਏ ਆ, ਕਮਲ ਦੇ ਪਿੰਡ ਦੇ ਸਰਪੰਚ ਸਾਹਿਬ, ਨਾਲ ਚਾਚਾ ਜੀ ਆ। ਕਿੱਦਾਂ ਦਾ ਚਾਚਾ ਜੀ ਮੈਚ ਯੂਪੀ?
ਬਹੁਤ ਵਧੀਆ, ਬਹੁਤ ਵਧੀਆ।
ਅੱਗੇ ਵੇਖ, ਯੂਪੀ ਆ ਕੇ ਕਿੱਦਾਂ ਲੱਗਿਆ?
ਯੂਪੀ ਆ ਗਏ, ਬਹੁਤ ਵਧੀਆ।
ਪਹਿਲਾਂ ਵੀ ਆਏ ਕਦੀ?
ਨਾ। ਪਿਛਲੇ ਮਹੀਨੇ ਆਏ ਸੀਗੇ।
ਅੱਛਾ ਅੱਛਾ, ਬਹੁਤ ਸਪੋਰਟ ਕਰ
ਹਾਂ ਹਾਂ, ਪਿਛਲੀ ਛੱਬੀ ਛੱਬੀ ਜਨਵਰੀ ਨੂੰ ਆਏ ਸੀਗੇ।
ਜਦੋਂ ਮੋਟਰਸਾਈਕਲ ਮਿਲਿਆ। ਅੱਗੇ ਵੇਖ, ਚਲੋ
ਮਾਸਟਰ ਨੇ ਛੇੜ ਰਿਹਾ।
ਅੰਕਲ ਨਾਲ ਗੱਲ ਕਰਾਉਂਦੇ ਤੁਹਾਨੂੰ ਬਾਰਾਂ ਚ, ਅੰਕਲ ਡਰਾਈਵ ਕਰਨ ਡਏ ਜੇ।
ਵੈਲੋ ਵੈਲੋ ਵੈਲੋ।
ਆਪਾਂ ਆ ਗਿਆ ਜੂਸ ਪੀਣ। ਉਹ ਸਰਪੰਚ ਸਾਹਿਬ ਆਏ ਜੱਗਪੁਰ ਤੋਂ। ਹੋਰ ਸਰਪੰਚ ਸਾਹਿਬ ਕੀ ਹਾਲ ਜੀ?
ਉਹਨੇ ਘਰ ਦੇ ਇਹਨੂੰ ਪੁੱਛ ਲੈ, ਬਾਗੜ ਜਾਣਾ ਬਾਗੜ।
ਕੀ ਚੱਕਰ ਆ? ਸਾਰੇ ਆਪਣੇ ਅਕੈਡਮੀ ਮੈਨੇਜਮੈਂਟ ਕਰਦੇ ਆ।
ਰੁਕ ਜਾ ਸਾਲਿਆ, ਆ ਲਾ ਲੈਂਦੇ ਨਾ ਸਾਲਿਆ ਪਾਪਾ।
ਕੋਈ ਨਹੀਂ ਸਰ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਆ ਮੈਚ ਦਾ ਦੂਜਾ ਦਿਨ। ਆਪਾਂ ਆਏ ਆ ਮੀਰੀ ਪੀਰੀ ਅਕੈਡਮੀ ਅਗਵਾਨਪੁਰ ਵਾਲੀ। ਇਹ ਵੀ ਆਪਣੀ ਅਕੈਡਮੀ ਦੀ ਚੌਥੀ ਅਕੈਡਮੀ ਆ ਜਿਹੜੀ ਸਭ ਤੋਂ ਬਾਅਦ 'ਚ ਬਣੀ ਆ। ਤੇ ਆਪਣੇ ਫੈਨ ਆਏ ਆ ਮਿਲਣ, ਵਲੌਗ ਵੇਖਦੇ ਸਾਰੇ। ਤੇ ਮਿਲਦੇ ਤੁਹਾਨੂੰ ਮੈਚ ਤੇ ਫੇਰ ਪਹੁੰਚ ਗਏ। ਇੱਥੋਂ ਰੈਸਟ ਰੂਸਟ, ਅੱਧੇ ਪਲੇਅਰ ਆਪਣੇ ਨਾਲ ਹੀ ਆ ਗਏ ਅਕੈਡਮੀ। ਤੇ ਆਪਣੀ ਚੌਥੀ ਅਕੈਡਮੀ ਮੀਰੀ ਪੀਰੀ ਦੀ, ਇਹ ਪੈਂਦੀ ਹੈ ਬਿਜਨੌਰ ਵੱਲ। ਮਿਲਦੇ ਤੁਹਾਨੂੰ ਮੈਚ ਤੇ ਪਹੁੰਚ ਕੇ। ਸਰ ਕੋ ਆਏ ਸਰ, ਇੱਥੇ ਅਕੈਡਮੀ ਮੈਨੇਜਮੈਂਟ ਕਰਦੇ ਆ। ਸਰ ਨੇ ਸਾਨੂੰ ਰੱਖਿਆ, ਸਰ ਦਾ ਬਹੁਤ ਬਹੁਤ ਧੰਨਵਾਦ। ਸਰ ਕੀ ਕਹਿਣਾ ਚਾਹੋਗੇ?
ਕਹਿਣਾ ਚਾਹਾਂਗੇ, ਤੈਨੂੰ ਰੱਖ ਲਿਆ ਸਮਝ ਲਓ, ਉਹਨੇ ਸਭ ਨੂੰ ਰੱਖ ਲਿਆ, ਪੁੱਤਾਂ ਵਾਂਗ ਪਾ ਲਿਆ ਇਹਨੂੰ ਖਵਾ ਪਿਆ ਕੇ ਬੰਦੇ ਅਕੈਡਮੀ 'ਚ।
ਆ ਸੋ ਸੁੱਖ ਹੁਣੀ ਉੱਠ ਗਏ ਆ। ਕਿੱਦਾਂ ਮੰਨੂ, ਕਿੱਦਾਂ ਦਾ ਲੱਗਾ ਕੱਲ ਦਾ ਮੈਚ?
ਬਹੁਤ ਵਧੀਆ।
ਨਜ਼ਾਰੇ ਆ।
ਘੈਂਟ।
ਚਲੋ ਮਿਲਦੇ ਫੇਰ ਮੈਚ ਤੇ ਪਹੁੰਚ ਪਹੁੰਚ ਕੇ। ਉਹਨਾਂ ਦੇ ਚੇਲੇ ਮਨ ਕਹਿਦਾ ਬਹੁਤ ਬਹੁਤ ਧੰਨਵਾਦ। ਚਾਵਾਂ ਤੇ ਪਰੌਂਠੇ ਦੀ ਸੇਵਾ ਸੁੱਖ ਹੁਣੀ ਆਨੰਦ ਮੰਨਣ ਡਏ।
ਲੈ ਤੂੰ ਦੱਸ ਬਈ।
ਮੰਨਾ ਵੀਰ ਨਹਾਉਣ ਡਿਆ ਵਾ। ਮੰਨੇ ਵੀਰ ਚਾਹ ਪੀਣੀ ਆ? ਮੰਨੇ ਜੀ
ਸਾਲਾਂ ਦੀਆਂ ਸਾਲਾਂ ਨਿਕਲ ਗਈਆਂ, ਵੀਰ ਨਾ ਰਿਹਾ।
ਬਸ ਕਰ। ਗਾਇਸ ਆਪਾਂ ਅਕੈਡਮੀ ਤੋਂ ਆ ਗਏ ਆ, ਪਹੁੰਚਣ ਲੱਗੇ ਹੋਟਲ। ਆਪਣੀ ਟੀਮ ਅੱਧੀ ਉੱਥੇ ਸਟੇ ਕੀਤੀ ਆ, ਨਾਲ ਸਾਡੇ ਬੱਲੂ ਜੌਲ, ਇਹਦੇ ਪਲੀਏ ਦਾ ਮਾਣ ਤਾਣ, ਨਾਲ ਸਾਡੇ ਮੰਨੂ ਸਰਲੀ।
ਮਿਲ ਗਏ ਤੁਹਾਨੂੰ, ਗਰਾਊਂਡੇ ਪਹੁੰਚ ਗਏ ਆ, ਹੋਟਲ ਪਹੁੰਚ। ਹੋਰ ਜੀ ਪ੍ਰਮੋਟਰ ਸਾਹਿਬ ਕੁੜਤਾ ਪਾ ਕੇ ਆ ਗਏ ਆ। ਥਾਰ ਕਿੱਥੇ ਗਈ ਆ?
ਥਾਰ ਵਿੱਚ ਹੀ ਜਿਹਨਾਂ ਦੀ ਅਗੀ ਲੈ ਗਏ ਜੀ।
ਹੋਰ ਜੀ ਗੁਰਜੰਟ ਸਿੰਘ ਜੀ?
ਵਧੀਆ ਜੀ ਵਧੀਆ, ਹੋਰ ਸੁਣਾਓ?
ਚਾਚੂ ਮਾਰ ਅਫਜ਼ਲਗੜ੍ਹ ਬੁਲਟ ਤੇ ਘੁੰਮਣ ਡਿਆ ਭਰਾਵਾ, ਉਹਦੇ ਨੀ ਜੀਤ ਦੇਣਾ ਕਿਸੇ ਨੂੰ।
ਕੌਣ?
ਚਾਚੂ ਇਹਨਾਂ ਦਾ ਸਰਪੰਚ ਸਾਹਿਬ।
ਅੱਛਾ ਜੀ, ਅੱਛਾ ਅੱਛਾ।
ਬੁਲਟ ਤੇ ਗਿਆ ਭਰਾਵਾ।
ਮਾੜਾ ਜਿਹਾ ਇਲਾਕੇ ਬਾਰੇ ਦੱਸਣਾ
ਉਹ ਕਮਲ ਜੀ।
ਥਾਰ ਥੱਲੇ ਖਲੋਤੀ ਹੈ ਵੀਰ ਜੀ, ਜਾ ਕੇ ਵੇਖ ਸਕਦੇ ਜਾ ਕੇ ਵੇਖੋ, ਇੱਧਰਲੀ ਸਾਈਡ ਜਾਓ, ਇੱਦਾਂ ਹੀ ਲੈ ਲਓ ਕੈਮਰਾ।
ਨਹੀਂ ਹੈਗੀ।
ਵੀਰ, ਥਾਰ ਦੀ ਸਫਾਈ ਕਰ ਦੋ ਮਾੜੀ ਜੀ ਅੰਦਰੋਂ।
ਸਤਿ ਸ਼੍ਰੀ ਅਕਾਲ ਜੀ, ਆਪਾਂ ਪਹੁੰਚ ਗਏ ਹਾਂ ਗਰਾਊਂਡ 'ਚ ਫੇਰ
ਹਾਂ ਤੇ ਕੋਈ ਨਹੀਂ
ਮੈਚ 'ਚ।
ਉਹ ਦੇ ਦੇ ਯਾਰ।
ਆ ਵੇ ਮਨੋਜ ਆ ਨਮਨ ਨਾਲ ਆ ਸਾਡੇ, ਫਾਈਨਲ ਮੈਚ ਆ। ਆ ਮੈਚ ਦੋ ਦਿਨ ਦਾ ਹੁੰਦਾ ਵਾ ਤੇ ਮਿਲਦੇ ਆ ਤੁਹਾਨੂੰ ਪਹੁੰਚ ਕੇ ਗਰਾਊਂਡ 'ਚ। ਜੱਸੂ ਵੀਰ ਪਹੁੰਚ ਗਿਆ ਮੈਚ ਦੇ ਵਿੱਚ। ਕਿੱਦਾਂ ਜੱਸੂ ਵੀਰ?
ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ ਹੋਰ ਮਨੋਜ ਭਾਈ?
ਭਾਜੀ ਗੱਲ ਕਰੋ ਜਰਾ।
ਵਧੀਆ ਉਸਤਾਦ।
ਹੋਰ ਠੀਕ ਠਾਕ ਜੇ?
ਪੂਰੇ ਕੈਮ ਕੈਮ, ਤੁਸੀਂ ਸੁਣਾਓ?
ਸੁੱਦਾਂ ਕਾਇਮ ਨੇ?
ਹੁਣ ਹੈਗਾ ਵਾ ਚਾਚਾ ਦੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਧੌਲ ਮਾਰ ਉਸਤਾਦ, ਧੌਲ ਮਾਰ ਦੇ।
ਬਾਰਾਂ ਬਾਰਾਂ ਮੰਗਾਈ ਮੈਂ ਸਵੇਰ।
ਉਹਨੂੰ ਕੀ ਨਾਮ ਲੈ ਜਿੰਦਰ ਰੱਖਿਆ ਨਹੀਂ ਉਹ
ਹਾਂ, ਵੱਡੇ ਵੀਰ ਆਪਣੇ ਨਾਲ ਮਿਲੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਜੀ?
ਬਾ ਫਤਿਹ ਫਤਿਹ ਫਤਿਹ, ਮੇਰੇ ਬਾਜ ਵਾਲੇ ਦੀ।
ਨਿਕਲੂ ਅੱਗ?
ਹਾਂ, ਉਹ ਵਾਹਿਗੁਰੂ ਕੱਢੇਗਾ।
ਕੱਢੋਗੇ ਅੱਗ?
ਕੋਈ ਨਹੀਂ, ਜਿੱਤ ਵੀ ਉਹਦੀ ਤੇ ਹਾਰ ਵੀ ਉਹਦੀ, ਕੋਈ ਗੱਲ ਨਹੀਂ। ਪਲੇਅਰ ਨੇ ਖੇਡ ਜਿੱਤਣਾ ਤੇ ਪਲੇਅਰ ਨਹੀਂ ਹੈ, ਜਿੱਤ ਵੇਖੋ ਜਿਹੜਾ ਗਰਾਊਂਡ 'ਚ ਵੜਨਾ ਵਧੀਆ।
ਮੈਂ ਉਹ ਆਇਆ ਕਢਵਾਉਣ ਵਾਲਾ ਆਪਾਂ ਕੋਲ। ਬਾਕੀ ਕੋਈ ਨਹੀਂ, ਤੂੰ ਬਸ ਖੜਾ ਹੋ ਗਿਆ ਉਹ ਵੀ ਬਸ ਤੂੰ ਮੈਨੂੰ ਚੁੱਕ ਕੇ ਆਪਣਾ ਪੈ
ਤੈਨੂੰ
ਭਰਾਵਾ ਮੈਂ ਕਿਹੜੇ ਦੇ ਉੱਤੇ ਰੱਖਿਆ ਸੀ
ਭਾਈ ਚੱਲੇ ਆਪਾਂ ਗਰਾਊਂਡ, ਮੈਚ ਆ ਗਿਆ ਆਪਣਾ ਹਰਿਆਣਾ ਦਾ। ਆਪਾਂ ਨਾਲ ਮੰਨਾ ਕੋਈ ਨੀ, ਤੈਨੂੰ ਕੀ ਹੁੰਦਾ ਮੰਨਾ ਜੀ ਨਾਲ ਨਮਨ ਪਾਂਡੂ ਸਾਡੇ ਦਾ ਸ਼ਾਨਾ ਯੂਪੀ ਵਾਲਾ ਨਾਲ ਹੀ ਆ।
ਸੁਰ ਸਿੰਘੀਆ ਪ੍ਰੀਤ ਸੁਰ ਸਿੰਘੀਆ ਲਾਇਨ ਕਹਿੰਦੇ ਟਾਪੇ ਨੂੰ ਮਾਝੇ ਦਾ ਟਾਈਗਰ ਰੱਖਿਆ ਗਿਆ। ਪ੍ਰੀਤ ਸੁਰ ਸਿੰਘੀਆ ਬੱਲੇ ਬੱਲੇ ਕਰਾ ਗਿਆ। ਆ ਲਾਇਨ ਕਹਿੰਦੇ ਧਾਰੂ ਹੈ, ਸਾਹਮਣੇ ਕਹਿੰਦੇ ਖੈਰੀ ਖੱਟੇ ਵਾਲਾ।
ਹਾਂ ਸਰ।
ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਆਹ ਮੇਰੀ ਬੇਨਤੀ ਨੂੰ ਥੋੜੀ ਕਬੱਡੀਆਂ ਬਾਕੀ ਹੈ, ਥੋੜਾ ਜਿਹਾ ਗਰਾਊਂਡ ਤੋਂ ਕੱਟ ਘੱਟ ਕਰ ਲਿਓ ਪਲੀਜ਼।
ਗਾਇਸ ਆਪਣੇ ਮੈਚ ਨਿਬੜ ਗਏ, ਆਪਾਂ ਚੱਲੇ ਮੋਟਰਸਾਈਕਲ ਲਈ ਮਾਨ ਸਨਮਾਨ ਲਈ, ਮਾਨ ਸਨਮਾਨ ਲਈ ਚੱਲੇ ਆ ਤੇ ਅੰਬੂ ਦਾ ਕੈਂਟ ਨਾਲ ਤੇ ਇੱਕ ਹੋਰ ਹੈ ਮਨੋਜ ਨਾਲ।
ਦੀਪ ਬਾਜਵਾ ਜਿਨ੍ਹਾਂ ਵੱਲੋਂ ਕਬੱਡੀ ਇਸ ਮੋਟਰਸਾਈਕਲ ਦਾ ਕੀਤਾ ਪਰ ਕਿਰਪਾ ਸ਼ੰਕਰ ਬਾਬਾ ਸਤਿਗੁਰੂ ਰਾਮਦਾਸ ਦੀ ਕਿਰਪਾ ਕਰੋ। ਆ ਦੋ ਮੋਟਰਸਾਈਕਲ ਕਹਿੰਦੇ ਅੱਜ ਜਿਹੜੇ ਵੱਡੇ ਸਨਮਾਨ ਕੀਤੇ ਜਾਣੇ ਆ। ਇੱਕ ਮੋਟਰਸਾਈਕਲ ਦਾ ਪਹਿਲਾਂ ਕਹਿੰਦੇ ਕਮਲ ਜੰਗਪੁਰੀਏ ਨੂੰ ਦਿੱਤਾ ਗਿਆ ਹੈ, ਸਰਦਾਰ ਜਸਵੰਤ ਸਿੰਘ ਭੁੱਲਰ, ਜਿਨ੍ਹਾਂ ਦੇ ਵੱਲੋਂ ਕਹਿੰਦੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਦੋ ਮੋਟਰਸਾਈਕਲ ਦਿੱਤੇ ਜਾਣੇ ਆ। ਲੈ ਵੀ ਥੋੜਾ ਟਾਈਮ ਬਾਅਦ ਸੁੱਖ ਨੂੰ ਵੀ ਦਿੱਤਾ ਜਾਣਾ ਹੈ ਤੇ ਸਾਰਿਆਂ ਦਾ ਅਭੀ ਭਰਾ ਕਹਿੰਦਾ ਕਿ ਸਾਰਿਆਂ ਨੂੰ ਮੋਟਰਸਾਈਕਲ ਆਉਣ ਵਾਲੇ ਟਾਈਮ ਦੇ ਵਿੱਚ ਦਿੱਤੇ ਜਾਣੇ ਆ। ਸਾਰਿਆਂ ਨੇ ਮਾਣ ਸਨਮਾਨ ਕੀਤੇ ਜਾਣੇ ਆ। ਹੁਣ ਇਹਦਾ ਮਾਣ ਸਨਮਾਨ ਮੇਰੇ ਖਿਆਲ ਇਹ ਬਿਸਲੇ ਦਾ ਹੋ ਰਿਹਾ ਹੈ। ਮੈਂ ਕਹਿੰਦਾ ਕਿ ਬਿਸਲੇ ਦਾ ਮਾਨ ਮੇਰੇ ਹਿਸਾਬ ਨਾਲ ਅੱਗੇ ਆ ਜਾਓ। ਮਨੋਜ ਬਿਸਲਾ ਜਿਹੜਾ ਅੱਗੇ ਆਏ, ਜਿਹਦਾ ਸਨਮਾਨ ਜਸ਼ਨ ਭੁੱਲਰ, ਜਿੰਦੂ ਭੁੱਲਰ, ਸ਼ੰਕੂ ਭੁੱਲਰ, ਅਰਪਣ ਭੁੱਲਰ ਤੇ ਭੁੱਲਰ ਸਾਹਿਬ। ਧੰਨਵਾਦ ਹੈ ਸਾਰੇ ਵੀਰ ਨੇ ਔਰ ਸਤਿਕਾਰ ਹੈ ਜਸਵੰਤ ਸਿੰਘ ਜੀ ਭੁੱਲਰ ਸਾਹਿਬ ਕਰਕੇ ਮਾਨ ਸਨਮਾਨ। ਲੈ ਵੀ ਮੀਟੂ ਭਰਾ ਬਣਿਆ ਕਰਾ ਮਾਨ ਸਨਮਾਨ, ਤੈਨੂੰ ਸਾਰਿਆਂ ਨੂੰ ਪਤਾ ਸੀ ਤੈਨੂੰ ਲਓ। ਮਨੋਜ ਬਿਸਲੇ ਦਾ ਸਨਮਾਨ ਕੀਤਾ ਜਾ ਰਿਹਾ ਮੇਰੇ ਵੀਰੇ। ਭਰਾ ਸਾਡੇ ਐਨਆਰਆਈ ਵੀਰ ਹੈ, ਪਰ ਕਬੱਡੀ ਨੂੰ ਪਿਆਰ ਕਰਦੇ, ਵੱਡੇ ਕਬੱਡੀ ਦੇ ਪ੍ਰਮੋਟਰ ਹੈ। ਲਓ ਜੀ,
ਓ ਓ ਰੁਕ ਜਾਓ, ਫੋਟੋ ਕਰਾ ਲਈਏ ਫੋਟੋ।
ਬਾਬਾ ਜੱਗਾ ਜੀ ਜਿੱਥੇ ਵੀ ਹੋਣ ਗਰਾਊਂਡ ਦੇ ਵਿੱਚ ਆ ਜਾਓ। ਬਾਬਾ ਜੱਗਾ ਜੀ ਜਿੱਥੇ ਹੋਣ ਉਹ ਗਰਾਊਂਡ ਦੇ ਵਿੱਚ ਆ ਜਾਓ। ਬਾਬਾ ਜੱਗਾ ਜੀ।
ਖਿੱਚੋ ਭਾਈ।
ਸਰਦਾਰ ਜਸਵੰਤ ਸਿੰਘ ਜੀ ਭੁੱਲਰ ਸਾਹਿਬ
ਵਧਾਈਆਂ ਹੋਣ ਉਸਤਾਦ ਜੀ, ਵਧਾਈਆਂ ਹੋਣ।
ਔਰ ਉਧਰ ਮਨੋਜ ਦਾ ਸਨਮਾਨ ਹੋ ਰਿਹਾ, ਮੰਨੇ ਦਾ ਸਨਮਾਨ ਜਿਹੜਾ ਭਰਾ ਸਾਡੇ, ਜਿਹੜਾ ਭਰਾ ਸਾਡਾ ਲਵਾਨ ਟੀਵੀ ਨੂੰ ਰੋਜ਼ ਤੇ ਜਿੱਧਰ ਵੀ ਮੌਕੇ ਹੋਣਗੇ ਆਪਾਂ ਉੱਧਰ ਹੀ ਤਾਂ ਸਤਿਕਾਰ ਦਿੱਤਾ ਜਾਣਾ ਹੈ। ਲੈ ਵੀ ਮੰਨਿਆ, ਹੱਥ ਜੋੜੇ ਨੌਜਵਾਨਾਂ। ਤਾੜੀਆਂ ਜ਼ਰੂਰ ਮਾਰ ਲਿਓ, ਆਸ਼ੀਰਵਾਦ ਲੈ ਲਿਓ ਮਨੋਜ ਨੂੰ। ਬਾਬਾ ਜੀ ਆ ਗਏ, ਬਾਬਾ ਜੀ ਦਾ ਆਸ਼ੀਰਵਾਦ ਜ਼ਰੂਰ ਲੈਣਾ। ਕਿਆ ਬਾਤ ਹੈ। ਉਹਨਾਂ ਵੱਲੋਂ ਮਾਨ ਸਨਮਾਨ ਕੀਤਾ ਗਿਆ ਹੈ। ਇਧਰ ਮਿੱਠੀਆਂ ਜਿਹੜਾ ਗਰਾਊਂਡ ਦਾ ਚੱਕਰ ਲਗਾਇਆ ਜਾ ਰਿਹਾ, ਤਾੜੀਆਂ ਮਾਰ ਕੇ ਮਰੇ। ਬੇਨਤੀ ਆ ਵੀ ਖੇੜੀ ਖੱਟੀ ਦੀ ਟੀਮ ਨੂੰ ਜਲਦੀ ਹੀ ਗਰਾਊਂਡ ਦੇ ਵਿੱਚ ਆ ਜਾਣ। ਲਾ ਬਲੇਰ ਪਿੰਡ ਵਾਲਾ ਜਿੱਥੇ ਵੀ ਵਾਰਸ ਹੁੰਦਾ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਖੇੜੀ ਖੱਟੀ ਦੇ ਸਾਡੇ ਜਾਨ ਸਾਡੇ ਦਾ ਮਾਨ ਸਨਮਾਨ ਸੋਨੇ ਦੇ ਕੈਂਠੇ ਦੇ ਨਾਲ, ਕੈਂਠਾ ਵੀ ਜਾਫਾ ਦਿੱਤਾ ਬਣਾਇਆ ਮੁੰਡਿਆਂ ਨੇ। ਨਾਲ ਕੰਗਲ ਸਿੰਘ ਜੀ ਭੁੱਲਰ ਸਾਹਿਬ, ਨਾਲ ਜਸਵੰਤ ਸਿੰਘ ਜੀ ਭੁੱਲਰ ਤੇ ਬਾਬਾ ਜੱਗਾ ਜੀ। ਇਹ
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਲੋ ਮੁਬਾਰਕ ਵਾਲੇ ਅਬੂ ਨੂੰ ਤਾੜੀਆਂ ਦੇ ਨਾਲ ਆਸ਼ੀਰਵਾਦ ਦੇਣਗੇ। ਉਧਰ ਆਜ਼ਾਦ ਸਿੰਘ ਜੀ ਸਾਡੇ ਸਤਿਕਾਰ ਦੇ ਯੋਗ ਨੇ। ਲੋ ਤਿੰਨ।
ਪਹਿਲੀ ਬੰਦਿਆਂ ਨਾਲ ਸਦਾ ਵਹੀ ਉੱਠਣੀ, ਬਾਗੇ ਸਰਖੀਆਂ ਸ਼ੋਨਾ ਕਦੇ ਕਰਿਆ, ਹੱਥ ਮਾੜੇ ਉੱਤੇ ਚੱਕਿਆ ਯਾਰ ਨੇ, ਵੇਖ ਤਗੜਾ ਨਾ ਮੂਰੇ ਕਦੇ ਡਰਿਆ। ਹੱਥ ਮਾੜੇ ਉੱਤੇ ਚੱਕਿਆ ਯਾਰ ਨੇ, ਵੇਖ ਤਗੜਾ ਨਾ ਮੂਰੇ ਕਦੇ।
ਆਹ ਜਦੋਂ ਜਿੱਥੇ ਮਰਜ਼ੀ ਬੇਸ਼ੱਕ ਕੱਢ ਲੈ, ਜਿਹਦੇ ਦਿਲ ਵਿੱਚ ਹੈ ਕੋਈ ਸ਼ੱਕ ਕੱਢ ਲੈ, ਜਦੋਂ ਜਿੱਥੇ ਮਰਜ਼ੀ ਬੇਸ਼ੱਕ ਕੱਢ ਲੈ, ਜਦੋਂ ਜਿੱਥੇ ਮਰਜ਼ੀ ਬੇਸ਼ੱਕ ਕੱਢ ਲੈ। ਜੰਮਿਆ ਨੀ ਪੈ ਕੇ ਜਿਹਦਾ ਜਿਗਰਾ, ਜੰਮਿਆ ਨੀ ਪੈ ਕੇ ਜਿਹਦਾ ਜਿਗਰਾ, ਬਈ ਅੱਖਾਂ ਸਾਡੇ ਨਾਮ ਆਉਂਦਾ, ਸਾਡੇ ਹੁੰਦੇ ਹੱਕ ਨਹੀਂ ਕਿਸੇ ਹੋਰ ਨੂੰ।